ਕੁਦਰਤ ਦੀ ਸਾਂਭ ਸੰਭਾਲ ਕਰਕੇ ਵੀ ਇਹ ਦੇਸ਼ ਸਾਡੇ ਤੋਂ ਬਹੁਤ ਅੱਗੇ ਨੇ ਯਾਰ। ਜੇ ਦੇਖੀਏ ਨਾ ਵੀ ਕੁਦਰਤ ਨੂੰ ਜੇ ਸਾਂਭਿਆ ਇਹਨਾਂ ਨੇ, ਵਾਤਾਵਰਨ ਨੂੰ ਬਚਾਇਆ, ਕੁਦਰਤ ਨੂੰ ਸਾਂਭਿਆ, ਇੱਥੇ ਮੌਸਮ ਇੰਨਾ ਸੋਹਣਾ ਸੁਹਾਵਣਾ ਕਿਉਂ ਰਹਿੰਦਾ? ਇਹਦਾ ਵੱਡਾ ਕਾਰਨ ਆ ਵੀ ਇੱਥੇ ਇਹਨਾਂ ਨੇ ਕੁਦਰਤ ਨੂੰ ਸਾਂਭਿਆ, ਵਨਸਪਤੀ ਉਹਦੇ ਨਾਲ ਬਾਹਲੀ, ਜੋ ਪਰਮਾਤਮਾ ਦੀ ਸਾਜੀ ਹੋਈ ਕੁਦਰਤ ਆ, ਉਹਦੇ ਨਾਲ ਬਾਹਲੀ ਛੇੜਖਾਨੀ ਨਹੀਂ ਕੀਤੀ। ਆਹ ਦੇਖੋ, ਹੁਣ ਸਿਟੀ ਦੇ ਵਿੱਚ, ਸ਼ਹਿਰ ਦੇ ਵਿੱਚ ਇਹਨਾਂ ਨੇ ਜੰਗਲ ਲਾਏ ਹੋਏ ਨੇ। ਆਹ ਦੇਖੋ, ਆਹ ਛੋਟੇ ਛੋਟੇ ਜਿਹੇ ਇਹਨਾਂ ਨੇ 1.5-1.5, 2-2 ਕਿੱਲੇ ਦੇ ਜੰਗਲ। ਆਹ ਸਨੋ ਪਈ ਕਰਕੇ ਹੁਣ ਥੋੜ੍ਹੇ ਜਿਹੇ ਸੁੱਕੇ ਨੇ। ਆਹ ਦੇਖੋ, ਨਵੇਂ ਖਿੜ ਰਹੇ ਨੇ। ਸਨੋ ਪਈ ਕਰਕੇ ਨਾ ਥੋੜ੍ਹਾ ਜਿਹਾ ਹਲੇ ਇਹ ਤਾਂ ਕਰਕੇ ਗਰੀਨਰੀ ਘੱਟ ਆ, ਪਰ ਬਸ ਆਹ 5, 7, 10 ਦਿਨਾਂ 'ਚ ਭਰ ਜਾਣਾ। ਸਾਰੇ ਫੁੱਟ ਪਏ, ਸਾਰਿਆਂ ਨੇ ਪੱਤੇ ਕੱਢ ਲਏ। ਆਹ ਦੇਖੋ, ਸ਼ਹਿਰ ਦੇ, ਸਿਟੀ ਦੇ ਵਿੱਚ ਮਤਲਬ ਇਹਨਾਂ ਨੇ ਇੰਨੇ ਕੁ ਜੰਗਲ ਲਾਏ ਨੇ ਨਾ, ਤੁਸੀਂ ਥੋੜ੍ਹਾ ਜਿਹਾ ਚੱਲੋਗੇ, ਥੋੜ੍ਹੇ ਥੋੜ੍ਹੇ ਟਾਈਮ ਬਾਅਦ ਤੁਹਾਨੂੰ ਇੱਕ ਜੰਗਲ ਜਿਹਾ ਮਿਲ ਹੀ ਜਾਣਾ। ਦੇਖੋ ਕਿੰਨੇ ਦਰਖਤ ਲਾਉਂਦੇ ਆ ਇਹ। ਦੇਖੋ, ਔਰ ਪੰਛੀਆਂ ਦੀਆਂ ਆਵਾਜ਼ਾਂ, ਕੁਛ ਨਹੀਂ ਹੈਗਾ। ਔਰ ਵੈਦਰ ਵੀ ਇੰਨਾ ਸੁਹਾਵਣਾ ਵੀ ਮਸਾਂ 15-16 ਟੈਂਪਰੇਚਰ ਹੋਊਗਾ। ਆਹ ਦੇਖੋ, ਆਹ ਵੀ ਕੁਦਰਤੀ ਆ ਨਾ, ਕਿੰਨੇ ਸੋਹਣੇ ਪੰਛੀ ਇੱਥੇ ਰਹਿੰਦੇ ਆ। ਤੇ ਆਹ ਦੇਖੋ, ਜੰਗਲ ਹੀ ਜੰਗਲ ਆ। ਦੇਖੋ, ਮੈਂ ਜੰਗਲ ਦੇ ਨਾਲ ਨਾਲ ਹੀ ਤੁਰਿਆ ਆਉਂਦਾ ਸੀ। ਬੜਾ ਸੋਹਣਾ ਯਾਰ ਇਹ ਬਣਾਉਂਦੇ ਆ। ਇਹਨਾਂ ਨੇ ਇੰਨਾ ਕੁ ਸੰਭਾਲਿਆ ਹੋਇਆ ਨਾ, ਜੇ ਕਿਤੇ ਕੁਦਰਤ ਨੂੰ ਸਾਂਭਿਆ ਤਾਂ ਇਹ ਦੇਸ਼ਾਂ ਨੇ ਸਾਂਭਿਆ। ਸਾਡੇ ਤੋਂ ਇਸ ਪੱਖ ਤੋਂ ਵੀ ਬਹੁਤ ਅੱਗੇ। ਦੇਖੋ ਘਰ ਲੋਕਾਂ ਦੇ, ਦਰਖਤ ਦੇਖੋ ਤੁਸੀਂ ਘਰਾਂ ਦੇ ਜਮਾਂ ਫਰੰਟ ਤੇ। ਅਸੀਂ ਵੱਢ ਦਿੰਦੇ ਹਾਂ, ਸਾਡੀਆਂ ਬੀਬੀਆਂ ਕਹਿ ਦਿੰਦੀਆਂ ਵੀ ਦਰਖਤ ਗੰਦ ਪਾਉਂਦੇ ਆ, ਪਰ ਆਹ ਦੇਖੋ ਇਹਨਾਂ ਨੇ ਯਾਰ ਕਿੰਨਾ ਕੁ ਇਹਨਾਂ ਨੇ ਸਾਂਭ ਸੰਭਾਲ ਕੀਤੀ ਹੋਈ ਆ। ਦਰਖਤ ਹੀ ਦਰਖਤ ਖੜ੍ਹੇ ਆ। ਹੁਣ ਇਹਨਾਂ ਨੇ ਇਹਦੇ ਵਿੱਚ ਗੇੜਾ ਕੱਢਣ ਲਈ ਵੀ ਉਹ ਦੇਖੋ ਬਿਨ ਲਾਇਆ ਹੋਇਆ, ਜੇ ਕਿਸੇ ਨੇ ਬੋਤਲ, ਲਿਫਾਫਾ ਵਗੈਰਾ ਸਿੱਟਣਾ। ਤੇ ਇਹਦੇ ਵਿੱਚ ਗੇੜਾ ਕੱਢਣ ਲਈ ਇਹਨਾਂ ਨੇ ਆਹ ਰਸਤਾ ਵੀ ਬਣਾਇਆ, ਪਰਲੇ ਪਾਸੇ ਜਾ ਨਿਕਲਦਾ। ਦੇਖੋ ਰਸਤਾ ਬਣਾਇਆ। ਲੋਕ ਸਵੇਰੇ ਇੰਨੇ ਕੁ ਸੈਰ ਕਰਦੇ ਆ ਇੱਧਰ ਨੂੰ ਲੋਕ ਬਹੁਤ। ਆਹ ਦੇਖੋ, ਸਾਰਾ ਇਹਨਾਂ ਨੇ ਜੰਗਲ ਵਾਲੀ ਫੀਲਿੰਗ ਦਿੱਤੀ ਹੋਈ ਆ। ਵਾਕਈ ਯਾਰ, ਜੇ ਬਚਾਇਆ ਨਾ, ਕੁਦਰਤ ਨੂੰ ਸੰਭਾਲਿਆ। ਆਹ ਦੇਖੋ, ਆਹ ਬੈਂਚ ਲਾਏ ਨੇ ਬੈਠਣ ਨੂੰ, ਤਾਂ ਇਹਨਾਂ ਨੇ ਸੰਭਾਲਿਆ। ਕੋਈ ਆਵਾਜ਼ ਨਹੀਂ, ਬਿਲਕੁਲ ਸ਼ਾਂਤ ਮਾਹੌਲ, ਬਿਲਕੁਲ ਸ਼ਾਂਤੀ। ਤਾਂ ਬੋਲ ਰਹੇ ਨੇ ਵਿੱਚ ਮਾੜੇ ਮੋਟੇ ਕੋਈ ਪੰਛੀ, ਜਾਨਵਰ, ਕੋਈ ਆਹ ਚਿੜੀਆਂ ਵਗੈਰਾ, ਇਹਨਾਂ ਦੀ ਆਵਾਜ਼ ਆ। ਦੇਖੋ, ਪਰਲੇ ਪਾਸੇ ਆਪਾਂ ਫੇਰ ਨਿਕਲ ਆਏ ਔਰ ਪਰਲੇ ਪਾਸੇ ਨਾਲ ਹੀ ਫੇਰ ਵਸੋਂ। ਦੇਖੋ, ਉਹ ਸਾਹਮਣੇ ਫੇਰ ਵਸੋਂ ਆ ਗਈ। ਆਹ ਰਸਤੇ ਦੇ ਵਿੱਚ ਦੀ ਆਪਾਂ ਆਏ ਹਾਂ।
ਸਾਡੇ ਅਸੀਂ ਵੱਢ ਵੱਢ ਕੇ ਦਰਖਤ ਸਭ ਉਜਾੜਾ ਕਰਤਾ। ਕਿਸੇ ਨੂੰ ਕੋਈ ਚਿੰਤਾ ਨਹੀਂ, ਕੋਈ ਫਿਕਰ ਨਹੀਂ, ਪਾਣੀ ਬਾਰੇ ਨਹੀਂ ਕਿਸੇ ਨੂੰ ਫਿਕਰ, ਦਰਖਤਾਂ ਬਾਰੇ ਨਹੀਂ ਫਿਕਰ। ਜੇ ਇੱਥੇ ਅੱਜ ਵੈਦਰ ਇੰਨਾ ਸੋਹਣਾ ਤੇ ਠੰਡਾ ਵੈਦਰ ਆ, ਇਹਦਾ ਮੁੱਖ ਕਾਰਨ ਆ ਜੰਗਲ ਵੀ ਲਾਏ ਨੇ ਇਹਨਾਂ ਨੇ। ਦੇਖੋ, ਸਾਡੇ ਹਰ ਪਿੰਡ 'ਚ ਪੰਚਾਇਤੀ ਜ਼ਮੀਨ ਕਿੱਲਾ 2-2 ਕਿੱਲੇ ਪਈ ਆ। ਜੇ ਆਪਾਂ ਹੋਰ ਨਹੀਂ ਕਿਤੇ ਲਾ ਸਕਦੇ ਤਾਂ ਪੰਚਾਇਤੀ ਜ਼ਮੀਨ ਦੇ ਵਿੱਚ ਹੀ ਨਾ ਹਰ ਪਿੰਡ ਇੱਕ 2-2, 2.5-2.5 ਕਿੱਲੇ ਦਾ ਜੰਗਲ ਲਾ ਲਵੇ ਤਾਂ ਵੀ ਕੁਛ ਫਰਕ ਪੈ ਸਕਦਾ। ਪਰ ਉਹ ਫਰਕ ਪੈਣਾ 15-18 ਸਾਲਾਂ ਬਾਅਦ। ਅੱਜ ਦੇ ਲੱਗੇ ਦਰਖਤ 15-18 ਸਾਲਾਂ ਬਾਅਦ ਉਹਨਾਂ ਨੇ ਜਾ ਕੇ ਛਾਂ ਦੇਣੀ ਆ। ਦੇਖੋ, ਆਹ ਜੰਗਲ ਹੀ ਜੰਗਲ ਆ ਇਹਨਾਂ ਨੇ। ਕਿਆ ਕਮਾਲ ਯਾਰ ਇਹ ਕਰ ਦਿੰਦੇ ਆ ਇਹ ਲੋਕ, ਵਾਕਈ ਸਿਫਤ ਕਰਨੀ ਬਣਦੀ ਆ। ਦੇਖੋ, ਫਿਰ ਇੱਧਰ ਘਰ ਸ਼ੁਰੂ ਹੋ ਗਏ ਨਾਲ ਹੀ। ਬਹੁਤ ਸਿਰਾ ਕਰਾਉਂਦੇ ਯਾਰ ਇਹ। ਇਹਨਾਂ ਦੀ ਸਿਫਤ ਕਰਨੀ, ਝੂਠੀ ਸਿਫਤ ਨਹੀਂ ਇਹਨਾਂ ਦੀ, ਇਹ ਸੱਚੀ ਸਿਫਤ ਆ, ਕਿਉਂਕਿ ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ ਹੁੰਦੀ। ਦੇਖੋ ਕਿੰਨਾ ਸੋਹਣਾ ਇਹਨਾਂ ਨੇ ਕਰਿਆ ਹੋਇਆ ਨਾ, ਸਿਰਾ ਕਰਾਇਆ ਪਿਆ ਯਾਰ। ਜਿੰਨੀ ਮਰਜ਼ੀ ਤੁਸੀਂ ਇਹਨਾਂ ਦੀ ਸਿਫਤ ਕਰੀ ਚੱਲੋ। ਧੰਨਵਾਦ ਜੀ, ਵੀਡੀਓ ਨੂੰ ਸ਼ੇਅਰ, ਲਾਈਕ ਜ਼ਰੂਰ ਕਰਿਓ। ਸਾਰਿਆਂ ਦਾ ਧੰਨਵਾਦ।